ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਖਾਸ ਮੋਹਾਲੀ ਸ਼ਹਿਰ ਤੋਂ ਕਵਰ ਕਰਦੇ ਪਏ ਹਾਂ। 7707868469, 7707868469, ਖਾਸ ਮੋਹਾਲੀ ਸ਼ਹਿਰ ਇੱਥੋਂ ਕਵਰ ਕਰਦੇ ਪਏ। WhatsApp ਦੇ ਰਾਹੀਂ ਆਪਾਂ ਵੀਡੀਓ ਕਵਰ ਕਰਦੇ ਪਏ ਹਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੂੰਹੋਂ ਛੇ ਦੰਦ ਜਰਸੀ ਦਿਖਾਉਣੇ ਪਏ ਆ। ਦੂਸਰਾ ਸੂਆ ਸੂਈ ਆ, ਅੱਜ ਇਹਨੂੰ ਹੋ ਗਿਆ ਦੂਜਾ ਦਿਨ ਸੂਈ ਨੂੰ, ਤੇ ਜੇਰ ਵਗੈਰਾ ਪ੍ਰੋਪਰ ਵੀਰ ਦਾ ਡਨ ਆ। 50 062 ਸੋਹੀ ਦੀ ਸੀਮਨ ਦੀ ਆਪ ਵੱਛੀ ਆ। ਪਹਿਲੇ ਸੂਏ ਦੀ ਮਿਲਕ ਪ੍ਰੋਡਕਸ਼ਨ ਰਹੀ ਆ 19 ਲੀਟਰ ਦੀ। ਸੋ ਵੀਰ ਕਹਿੰਦਾ ਨੈਟ ਜਮਾ ਮਿਲਣ ਵਾਲਾ 18 ਕਿਲੋ ਤੋਂ ਬਾਹਰ ਦੁੱਧ ਦਾ ਪੀਕ ਲੈਵਲ ਰਿਹਾ ਹੈਗਾ। ਇਸ ਵਾਰ ਉਮੀਦ ਕਰਦੇ ਆ ਇਸ ਤੋਂ 22 ਤੋਂ ਲੈ ਕੇ 23 ਕਿਲੋ ਦੁੱਧ ਦੀ, ਪਰ ਤੁਸੀਂ ਬੇਸ਼ੱਕ 20 ਮੰਨ ਕੇ ਲੈ ਲਿਓ, ਪਰ ਵੀਰ ਕਹਿੰਦਾ ਮੇਰਾ ਦਾਅਵਾ ਕਿ 20 ਤੋਂ ਪਾਰ ਚੱਲੂਗੀ। ਅੱਜ ਇਹਦੇ ਥੱਲੇ ਦੁੱਧ 15 ਤੋਂ 16 ਲੀਟਰ ਵੀਰ ਕਹਿੰਦਾ ਹਾਜ਼ਰ ਆ ਜਾਵਾਂ ਦੂਜੇ ਦਿਨ ਦੀ ਸੂਈ ਥੱਲੇ। ਮੰਨ ਕੇ ਚਲੋ ਵੀ 7 ਲੀਟਰ ਤੋਂ ਬਾਹਰ ਬੋਲਾ ਬੱਚੇ ਨੂੰ ਜਗਾ ਕੇ 14 ਲੀਟਰ ਦੁੱਧ ਮਿਲਕਿੰਗ ਇਹ ਥੱਲੇ ਹਾਜ਼ਰ ਆ। 22 ਤੋਂ 23 ਲੀਟਰ ਦੁੱਧ ਪਾਉਣ ਦੀ ਇਹਦੀ ਉਮੀਦ ਆ, ਪਾਓਗੀ। ਬੋਡੀ ਸਟਰਕਚਰ ਵਗੈਰਾ, ਬੱਚਾ ਵੀ ਪਿੱਛੇ ਦੇ ਫੀਮੇਲ ਕਾਫ ਆ, ਉਹ ਵੀਰ ਕਨਫਰਮ ਕਰ ਦੂ ਕਿਹੜੇ ਸੀਮਨ ਦੀ, ਚੰਗੇ ਸੀਮਨ ਦੀ ਬੱਚੀ ਆ। ਸੋ ਲੇਵਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਫਾੜੀ ਵਾਲਾ ਹਵਾਨਾ, ਹੱਥੀ ਚਵਾਈ ਕਰ ਸਕਦੇ ਆ ਚਾਹੇ ਆਪਾਂ ਮਸ਼ੀਨੀ ਚਵਾਈ, ਦੋਨੇ ਟਾਈਪ ਦਾ ਥਣ ਲੱਗਿਆ ਵਾ। ਸੋ ਦੇਖੋ ਬੈਠ ਦਾ ਥਣ ਹਵਾਨਾ ਵਗੈਰਾ ਪੂਰਾ ਸਾਫ ਸੁਥਰਾ ਤੇ ਜਿੰਦ ਜਾਨ ਬਰੀਡ ਦੇ ਵਿੱਚ ਆ ਪੂਰੀ। ਬੱਚਾ ਵੀ ਇਹਨੇ ਫੀਮੇਲ ਕਾਫ ਦਿੱਤਾ, ਚੰਗੀ ਸਾਫ ਸੁਥਰੀ ਬੱਚੀ ਆ ਇਹਦੇ ਪਿੱਛੇ। ਸੋ ਦੂਸਰਾ ਸੂਆ ਸੂਈ ਸਵਾਈ, 16 ਲੀਟਰ ਦੇ ਲਗਭਗ ਬੋਲਾ ਥੱਲੇ ਇਸ ਵਕਤ ਨੈਟ ਹਾਜ਼ਰਾ। ਦੋ ਟਾਈਮ ਵੀਰ ਕਹਿੰਦਾ ਚਵਾ ਕੇ ਦੇ ਕੋਈ ਵੀਰ ਮਿਲ ਸਕਦਾ, ਤੇ ਮੁੱਲ ਇਹਦਾ ਹੈਗਾ 95,000 ਰੁਪਈਆ। ਜੈਸ ਆਰ ਨੋ ਵੀਰ ਕਹਿੰਦਾ 88,000 ਦੀ ਆਪਾਂ ਦੇ ਦਾਂਗੇ, ਇਹਦੇ ਵਿੱਚੋਂ ਗੁੰਜਾਇਸ਼ ਮਾੜੀ ਮੋਟੀ ਮੌਕੇ ਤੇ ਹੋ ਜੂ 88,000 ਦੇ ਵਿੱਚੋਂ। ਸੋ ਦੂਸਰਾ ਸੂਆ ਸੂਈ ਸਵਾਈ, 22 ਤੋਂ 23 ਲੀਟਰ ਦੁੱਧ ਪਾਉਣ ਵਾਲੀ ਵੈੜ ਹਾਜ਼ਰ, 88,000 ਦੀ ਬਣ ਜੂ, ਇਹਦੇ ਵਿੱਚੋਂ ਗੁੰਜਾਇਸ਼ ਹੋ ਜੂ। 50 062 ਦੇ ਸੀਮਨ ਦੀ ਆਪਾਂ ਮੂੰਹ ਮੱਥਾ ਕੰਨ ਵਗੈਰਾ ਬਰੀਡ ਵਗੈਰਾ ਪੂਰੀ ਚੰਗੀ ਆ। ਸੋ ਕੋਈ ਵੀ ਵੀਰ ਇਹਨੂੰ ਖਰੀਦਣ ਦਾ ਚਾਹਵਾਨ ਹੋਵੇ, ਆਪਦੀ ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਏਰੀਆ ਮੋਹਾਲੀ ਆ। 7707868469 52 ਦਾ ਮੋਬਾਈਲ ਨੰਬਰ ਆ। ਦੂਸਰਾ ਸੂਆ ਵੈੜ ਸੂਈ ਸਵਾਈ, ਜੇਰ ਵਗੈਰਾ ਕੰਮ ਡਾਨਾ, ਪਿੱਛੇ ਬੱਚੀ ਫੀਮੇਲ ਕਾਫ ਆ, 50 062 ਦੀ ਆਪ ਆ, 88,000 ਦੇ ਵਿੱਚੋਂ ਮਾਨਤਾਨ ਹੋ ਜੂ, ਕੀਮਤ 95,000 ਰੁਪਈਆ। ਸੋ ਥਣ ਚਵਾਈ ਦੀ ਓਕੇ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।